ਹਾਏ ਰਘਬੀਰ, ਤੂੰ ਠੀਕ ਹੋ ਗਿਆ ਵਾ? ਨਹੀਂ ਮੇਰਾ ਪੁੱਤ ਠੀਕ ਹੋ ਗਿਆ।
ਉਹ ਤੇਰੇ ਇੰਨੀ ਹਿੰਮਤ ਕਿ ਤੂੰ ਮੰਮੀ ਨੂੰ ਧੱਕੇ ਮਾਰੇ? ਓਏ ਹਜੇ ਮੈਂ ਜੀਂਦਾ ਵਾਂ, ਮਰਿਆ ਨਹੀਂ।
ਵੇ ਚੱਲ ਕੋਈ ਗੱਲ ਨੀ, ਧੱਕੇ ਦੀ ਕੋਈ ਗੱਲ ਨੀ, ਤੂੰ ਠੀਕ ਹੋ ਗਿਆ, ਮੈਨੂੰ ਇੰਨੀ ਬੜੀ ਖੁਸ਼ੀ ਆ। ਸ਼ੁਕਰ ਆ ਮੇਰਾ ਪੁੱਤ ਠੀਕ ਹੋ ਗਿਆ, ਮਾਲਕਾ ਸ਼ੁਕਰ ਵਾ।
ਹੈਂ, ਵੀਰ ਨੂੰ ਹੋਸ਼ ਆ ਗਿਆ? ਹਾਏ ਓਏ ਰੱਬਾ, ਸਿਆਪੇ ਤੇ ਸਿਆਪਾ ਹੀ ਪਈ ਜਾਂਦਾ ਵਾ।
ਹੁਣ ਦੱਸ ਕੀ ਗੱਲ, ਸੱਪ ਸੌਂ ਗਿਆ ਵਾ? ਹੈ
ਵੀਰ, ਵੀਰ
ਵੇ
ਤੈਨੂੰ ਲੱਗਦਾ ਨਾ ਮੈਨੂੰ ਸਾਹ ਪਤਾ ਲੱਗਦਾ, ਤੈਨੂੰ ਖੁਸ਼ੀ ਨਹੀਂ ਹੋਈ ਮੈਨੂੰ ਚੰਗਾ ਹੋ ਕੇ ਵੇਖ ਕੇ?
ਨਹੀਂ ਵੀਰ, ਮੈਨੂੰ ਬੜੀ ਖੁਸ਼ੀ ਹੋਈ ਆ, ਤੂੰ ਠੀਕ ਹੋ ਗਿਆ, ਮੇਰਾ ਭਰਾ ਸਹੀ ਹੋ ਗਿਆ, ਮੈਨੂੰ ਹੋਰ ਤੋਂ ਜ਼ਿਆਦਾ ਖੁਸ਼ੀ ਕਿਉਂ ਸਕਦੀ ਹੈ? ਵੀਰ ਤੂੰ ਠੀਕ ਹੋ, ਵੀਰ ਤੂੰ ਹੁਣੇ ਠੀਕ ਹੋਇਆ ਵਾ।
ਦੱਸ ਧੱਕੇ ਕਿਉਂ ਮਾਰਦਾ ਸੀ ਮੰਮੀ?
ਨਾ ਨਾ ਬੋਝ ਪਾ, ਨਾ ਬੋਝ ਪਾ ਦਿਮਾਗ ਤੇ, ਤੂੰ ਬਿਮਾਰ ਹੋ ਜਾਏਗਾ ਫੇਰ। ਵੀਰ ਮੈਨੂੰ ਛੱਡ ਦੇ, ਵੀਰ ਮੈਨੂੰ ਛੱਡ ਦੇ, ਵੇਲਾ ਛੱਡ ਦੇ, ਮੰਮੀ ਮੈਨੂੰ ਛੱਡਦਾ ਨਹੀਂ ਨਾ।
ਛੱਡ ਛੱਡ ਰਘਬੀਰ, ਛੱਡ ਪੁੱਤ, ਇੱਥੇ ਬਹਿ, ਮੈਨੂੰ ਦੱਸ, ਕੋਈ ਗੱਲ ਨੀ, ਕਿਉਂ ਇੰਨੀ ਚਿੰਤਾ ਕਰਨ ਡਿਆ ਵਾ? ਮੈਨੂੰ ਤੇ ਇੰਨੀ ਬੜੀ ਖੁਸ਼ੀ ਵੀ ਤੂੰ ਠੀਕ ਹੋ ਗਿਆ ਵਾ।
ਮੇਰੀ ਮੰਮੀ ਛੱਡ, ਪਹਿਲਾਂ ਇਹ ਦੱਸੋ ਇਹ ਧੱਕੇ ਕਿਉਂ ਮਾਰਦੇ ਸੀ ਤੁਹਾਨੂੰ?
ਪੁੱਤ ਧੱਕਾ ਨੀ ਮੈਨੂੰ ਮਾਰਿਆ, ਮੈਨੂੰ ਤਾਂ ਓਦਾਂ ਹੀ ਠੇਡਾ ਲੱਗ ਗਿਆ ਤੇ ਮੈਂ ਡਿੱਗ ਪੈਣ ਲੱਗੀ ਹਾਂ। ਚੱਲ ਕੋਈ ਗੱਲ ਨੀ, ਮੇਰੇ ਧੱਕੇ ਨੂੰ ਛੱਡ, ਚੱਲ ਠੇਡਾ ਵੀ ਲੱਗ ਗਿਆ ਛੱਡ, ਮੈਨੂੰ ਤੇ ਇੰਨੀ ਬੜੀ ਖੁਸ਼ੀ ਵੀ ਤੂੰ ਠੀਕ ਹੋ ਗਿਆ ਵਾ।
ਮੰਮੀ ਸੱਚ ਦੱਸਿਓ ਮੈਨੂੰ।
ਮੈਂ ਤੈਨੂੰ ਪੁੱਤ ਸੱਚ ਹੀ ਦੱਸਦੀ ਆ, ਤੂੰ ਮੈਨੂੰ ਦੱਸ ਵੀ ਤੈਨੂੰ ਅਚਾਨਕ ਕੀ ਹੋ ਗਿਆ ਸੀ?
ਵੀਰ ਤੂੰ ਵੇਲਾ ਮੈਨੂੰ ਧੱਕੇ ਮਾਰੇ ਆ, ਮੇਰਾ ਗਲ ਫੜਿਆ ਵਾ, ਮੈਨੂੰ ਗਲ ਘੁੱਟਣ ਦਿਆ ਸੀ, ਮੈਨੂੰ ਮਾਸਾ ਗੁੱਸਾ ਨਹੀਂ ਲੱਗਾ ਤੇਰੇ ਤੇ। ਤੂੰ ਠੀਕ ਹੈ ਨਾ ਹੁਣ? ਤੇਰੇ ਸਿਰ ਸਹੀ ਆ? ਸੱਟ ਯਾਦ ਨਹੀਂ ਕਿਤੇ ਲੱਗੀ ਸੀ ਹੈ ਨਾ? ਠੀਕ ਹੈ ਨਾ ਵੀਰ, ਤੈਨੂੰ ਸਭ ਕੁਝ ਚੇਤਾ ਆ ਗਿਆ ਵਾ? ਠੀਕ ਠਾਕ ਹੋ ਗਿਆ ਬਿਲਕੁਲ ਕਿਤੇ?
ਓਏ ਆ ਪਲਾਲ ਜੇ ਹੋਰ ਕਿਸੇ ਲਾਗੇ ਕਰੀ ਜਾ ਕੇ, ਮੈਂ ਜਾਣਦਾ ਤੈਨੂੰ ਚੰਗੀ ਤਰ੍ਹਾਂ।
ਰਘਬੀਰ ਕਿਉਂ ਕਲਪੀ ਜਾਨਾ ਪੁੱਤ? ਮਸੀ ਮਸੀ ਤੇ ਤੂੰ ਠੀਕ ਹੋਇਆ ਵਾ, ਕੋਈ ਗੱਲ ਨੀ, ਤੂੰ ਠੰਡਾ ਰੱਖ ਮਨ, ਬਾਅਦ ਚ ਗੱਲ ਕਰਾਂਗੇ।
ਓਏ ਮੰਮੀ ਆ ਸਾਰੀਆਂ ਇਹਦੀਆਂ ਹੀ ਮਿਹਰਬਾਨੀਆਂ ਵਾ ਜਿਹੜਾ ਮੈਂ ਮੰਜੇ ਤੇ ਇੰਨਾ ਚਿਰ ਰਿਹਾ ਵਾਂ। ਇਹਦੇ ਨਾਲ ਮੈਂ ਅੰਦਰ ਸਲਾਹ ਕਰਨ ਗਿਆ ਸੀ, ਸਲਾਹ ਕਰਕੇ ਮੈਂ ਬਾਹਰ ਮੈਂ ਇਹਨੇ ਮੇਰੇ ਸਿਰ ਕੋ ਮਾਰਿਆ ਵਾ ਮਗਰੋਂ।
ਇਹਦੀਆਂ ਮਿਹਰਬਾਨੀਆਂ ਵਾ।
ਇਹਦੀਆਂ ਮਿਹਰਬਾਨੀਆਂ। ਮੁੜ ਕੇ ਮੈਨੂੰ ਹਸਪੀਟਲ ਲੈ ਗਏ ਆ, ਉੱਥੇ ਮੈਂ ਇੱਕ ਦੋ ਦਿਨ ਬਾਅਦ ਕਿਤੇ ਹੱਥ ਉੱਥੇ ਲਾਏ ਆ, ਇਹਨੇ ਵੇਖ ਲਿਆ ਵਾ, ਇਹਨੇ ਚੁੱਕ ਕੇ ਮੇਰੇ ਸਰਾਣੇ ਥੱਲੇ ਸਰਾਣਾ ਤੇ ਮੇਰੇ ਨਾਸਾਂ ਗੁੰਮ ਕੀਤੀਆਂ ਵਾ। ਉੱਥੇ ਕੋਈ ਆ ਗਿਆ ਤੇ ਮੇਰੀ ਜਾਨ ਬਚ ਗਈ, ਨਹੀਂ ਤੇ ਇਹਨੇ ਮਾਰਨੋਂ ਘੱਟ ਨਹੀਂ ਕੀਤੀ ਮੈਨੂੰ।
ਹੈਂ?
ਇਹ ਬੜਾ ਤਗੜਾ ਵੈਰੀ ਆ ਸਾਡਾ।
ਨਹੀਂ ਨਹੀਂ ਪੁੱਤ, ਤੇਰਾ ਛੋਟਾ ਭਰਾ ਉਹ ਏਦਾਂ ਕਰ ਸਕਦਾ ਵਾ?
ਤੇ ਮੰਮੀ ਮੇਰੇ ਮੂੰਹ ਤੇ ਬੇਵਕੂਫ ਲਿਖਿਆ ਵਾ ਕਿ ਮੈਂ ਇਹਦਾ ਝੂਠ ਮੂਠ ਨਾ ਲਾਉਂਦੇ ਆ ਇਹਦਾ।
ਉਹ ਮੰਮੀ ਵੀਰ ਐਵੇਂ ਵਲਟਣੀਆਂ ਮਾਰੀ ਜਾਂਦਾ ਵਾ, ਹੁਣ ਇਹ ਠੀਕ ਹੋਇਆ ਨਾ ਤਾਂ ਕਰਕੇ। ਵੀਰ ਤੇਰੇ ਸਿਰ 'ਚ ਸੱਟ ਲੱਗੀ ਸੀ ਤਾਂ ਤੂੰ ਤੈਨੂੰ ਪਤਾ ਨੀ ਲੱਗਣ ਦਿਆ, ਤੇਰਾ ਦਿਮਾਗ ਨਹੀਂ ਕੰਮ ਕਰਨਾ। ਮੈਂ ਤੇਰਾ ਭਰਾ ਵਾਂ, ਦੁਸ਼ਮਣ ਨਹੀਂ ਆ ਤੇਰਾ ਮੈਂ।
ਓਏ ਇਹੋ ਜਿਹੇ ਪਲਾਲ ਹੋਰ ਕਿਸੇ ਨਾ ਕਰੀ, ਮੈਂ ਤੇਰੀ ਰਗ ਰਗ ਤੋਂ ਵਾਕਫ ਆ ਚੰਗੀ ਤਰ੍ਹਾਂ।
ਮੰਮੀ ਵੇਲੋ ਵੀਰ ਮੇਰੀ ਗੱਲ ਦਾ ਕੀ ਕੀ ਕਿਹੋ ਜਿਹੀਆਂ ਗੱਲਾਂ ਕਰੀ ਜਾਂਦਾ ਵਾ। ਮੈਂ ਦੱਸ ਅੱਗੇ ਕਿਹੜੀਆਂ ਕਿਹੜੀਆਂ ਗੱਲਾਂ ਕਰਦਾ ਇਹੋ ਜਿਹੇ ਘਰ ਦੇ ਵਿੱਚ ਕੋਈ ਗੱਲ ਕਰਦਾ ਵਾ?
ਵੀਰ ਇਹ ਸੱਚ ਵਾ ਏਦਾਂ?
ਮੰਮੀ ਸੋਲਾਂ ਨੇ ਸੱਚ ਵਾ, ਜੇ ਏਦਾਂ ਨਹੀਂ ਨਾ ਮੰਨਦਾ ਮੈਂ ਪੁਲਿਸ ਕੰਪਲੇਂਟ ਕਰੂੰਗਾ। ਜਦੋਂ ਇਹਦੀ ਤੌਣੀ ਚਾੜੀ ਨਾ ਪੁਲਿਸ ਨੇ, ਇਹ ਫਿਰ ਕੱਲੀ ਕੱਲੀ ਗੱਲ ਬਕੂਗਾ ਉੱਥੇ ਜਾ ਕੇ ਫਿਰ।
ਹਾਂ, ਹਾਏ ਵੇ ਮੈਂ ਮਰ ਗਈ। ਵੇ ਭਰਾ ਨਾਲ ਤੂੰ ਇਹੋ ਕੰਮ ਕਰਦਾ ਰਿਹਾ। ਵੇ ਵੇ ਮਰ ਕੇ ਤੈਨੂੰ ਉਹ ਗੱਲ ਉਹਨੇ ਪੜਾਇਆ ਲਿਖਾਇਆ, ਮੂੰਹ ਚੋਂ ਬੁਰਕੀਆਂ ਕੱਢ ਕੱਢ ਤੇਰੇ ਮੂੰਹ 'ਚ ਪਾਉਂਦਾ ਰਿਹਾ, ਤੇ ਤੂੰ ਆਹ ਕੰਮ ਕੀਤਾ ਤੇ ਨਾ ਵੱਡਾ ਪਾਪੀ ਫਿਰ ਤੂੰ ਆ ਜਿਹੜਾ ਪਾਪ ਕਮਾਇਆ ਤੂੰ ਪਿਓਾਂ ਬਰੋਬਰ ਭਰਾ ਨਾਲ।
ਉਹ ਮੰਮੀ, ਤੈਨੂੰ ਨਹੀਂ ਸਮਝ ਲੱਗਣ ਡਈ, ਵੀਰ ਦੇ ਸੱਟ ਲੱਗੀ ਆ ਨਾ ਦਿਮਾਗ ਤੇ, ਤੇ ਉਹਦਾ ਦਿਮਾਗ ਘੁੰਮ ਗਿਆ ਵਾ, ਉਹਨੂੰ ਪਤਾ ਨੀ ਲੱਗਣ ਦਿਆ, ਔਲ ਟਵਣੀਆਂ ਮਾਰੀ ਜਾਂਦਾ ਵਾ।
ਆਹੋ, ਮੈਨੂੰ ਪਤਾ ਨਹੀਂ ਲੱਗਣ ਦਿਆ। ਆ ਮੇਰੀ ਮਾਂ ਵਾ, ਤੂੰ ਮੇਰਾ ਭਰਾ ਵਾ ਛੋਟਾ, ਪਰ ਤੂੰ ਭੁੱਲ ਗਿਆ ਕਿ ਮੈਂ ਤੇਰਾ ਵੱਡਾ ਭਰਾ ਸੀ। ਓਏ ਆ ਮੇਰਾ ਕਮਰਾ ਸੀ, ਆ ਤੁਹਾਡਾ ਕਮਰਾ ਵਾ, ਇਹਨੂੰ ਲੋਬੀ ਕਹਿੰਦੇ ਜਿੱਥੇ ਆਪਾਂ ਬੈਠੇ ਆ, ਉਹ ਰਸੋਈ ਆ।
ਉਹ ਵੀਰ, ਤੁਸੀਂ ਤੁਹਾਨੂੰ ਨਹੀਂ ਪਤਾ ਲੱਗਣ ਦਿਆ, ਤੁਸੀਂ ਗਲਤ ਇਲਜ਼ਾਮ ਲਾਈ ਜਾਂਦੇ ਮੇਰੇ ਤੇ।
ਓਏ ਚੁੱਪ ਕਰ ਜਾ, ਚੰਗੀ ਗੱਲ ਈ ਓ। ਕਿਤੇ ਮੈਂ ਇਹ ਨਾ ਭੁੱਲ ਜਾ ਕਿ ਤੂੰ ਮੇਰਾ ਛੋਟਾ ਭਰਾ ਵਾ। ਮੰਮੀ ਨੂੰ ਮੇਰੀਆਂ ਨਜ਼ਰਾਂ ਤੋਂ ਦੂਰ ਲੈ ਜਾ, ਚੰਗੀ ਗੱਲ ਈ ਓ।
ਹਾਂ ਦੀਦੀ, ਆ ਵੀ ਇੱਕ ਸੱਚ ਸਾਹਮਣੇ ਆ ਗਿਆ। ਭਾਜੀ ਦੀ ਹਾਲਤ ਦੇ ਜ਼ਿੰਮੇਦਾਰ ਮਨੀ ਸੀ। ਮਨੀ ਇੱਥੋਂ ਤੱਕ ਪਹੁੰਚ ਸਕਦੇ ਆ?
ਆ ਗਿਆ ਯਕੀਨ ਹੁਣ। ਮੈਨੂੰ ਤਾਂ ਮਾੜਾ ਮਾੜਾ ਸ਼ੱਕ ਪੈਂਦਾ ਸੀ, ਪਰ ਮੈਂ ਕਦੀ ਕਿਸੇ ਲਾਗੇ ਨਾਂ ਨਹੀਂ ਲਿਆ। ਮੰਮੀ ਨੂੰ ਮੈਂ ਮਾੜਾ ਮਾੜਾ ਕਹਿੰਦੀ ਸੀ ਵੀ ਸਾਰੀਆਂ ਗਲਤੀਆਂ ਇਹਦੀਆਂ ਵਾ, ਇਹ ਦਵਾਈਆਂ ਬਦਲੀਆਂ। ਮੈਨੂੰ ਤਾਂ ਉਦੋਂ ਹੀ ਮਾੜਾ ਮਾੜਾ ਸ਼ੱਕ ਪੈ ਗਿਆ ਸੀ ਵੀ ਇਹਨੇ ਭਾਵੇਂ ਕੁਛ ਕੀਤਾ ਹੋਵੇ, ਪਰ ਮੈਂ ਸ਼ੋਰ ਨਹੀਂ ਹੈਗੀ। ਪਰ ਆ ਮੇਰੇ ਭਰਾ ਨੂੰ ਸੱਟ ਲਾ ਕੇ ਨਾ ਇਹਨੇ ਮੈਨੂੰ ਦੱਸ ਦਿੱਤਾ ਪਤਾ ਵੀ ਮੈਂ ਤੁਹਾਡਾ ਦੁਸ਼ਮਣ ਵਾਂ, ਚੰਗਾ ਪੱਕਾ ਹੀ।
ਦੀਦੀ ਚਲੋ ਛੱਡੋ ਇਹਨਾਂ ਗੱਲਾਂ ਨੂੰ, ਤੁਸੀਂ ਚੱਲੋ।
ਗੁਰਮੀਤ, ਮੈਨੂੰ ਸੁਣ ਗੱਲ, ਮੇਰੇ ਤਾਂ ਦੋਵੇਂ ਪਾਸੇ ਨੇ ਡਾਕਾ ਮਾਰਿਆ ਵਾ, ਹੈ ਤੇ ਤੇਰਾ ਘਰ ਵਾਲਾ ਹੀ ਆ ਨਾ, ਤੇ ਮੈਂ ਕਿੱਦਾਂ ਛੱਡਾਂ? ਮੈਂ ਤੇ ਇੱਕ ਮਿੰਟ ਵੀ ਨੀ ਇਹਨੂੰ ਛੱਡ ਸਕਦੀ। ਇਹਦੇ ਤੋਂ ਹੁਣ ਲੱਕ ਨਾਲ ਲਕੀਰਾਂ ਨਾ ਮੈਂ ਕਢਾਉਂਗੀ, ਵੇਖੀ ਸਹੀ।
ਦੀਦੀ ਛੱਡਣਾ ਨਹੀਂ, ਮੈਂ ਜਾ ਕੇ ਇਹਨਾਂ ਨੂੰ ਕਾਬੂ ਕਰਾਂ। ਪੁਲਿਸ ਆਉਂਦੀ ਹੋਣੀ ਆ, ਉਹ ਨਾ ਹੋਏ ਕੋਈ ਬਹਾਨਾ ਲਾ ਕੇ ਇਹ ਨਿਕਲ ਜਾਣ। ਆਜੋ ਤੁਸੀਂ ਭਾਜੀ ਨੂੰ ਸੰਭਾਲੋ, ਕਿੱਦਾਂ ਇਹ ਭਾਜੀ ਦੇ ਪਿੱਛੇ ਪਏ ਆ।
ਰੱਸੀ ਸੜ ਗਈ ਪਰ ਬਲ ਨਹੀਂ ਗਿਆ। ਇਹ ਨਹੀਂ ਸ਼ੁਕਰ ਕਰਦਾ ਵੀ ਮੈਂ ਉੱਠ ਕੇ ਬਹਿ ਗਿਆ ਠੀਕ ਠਾਕ, ਹਾਲੇ ਵੀ ਆਕੜ ਓਨੀ ਆ। ਮੈਨੂੰ ਲੱਗਦਾ ਹੁਣ ਪਰਮਾਨੈਂਟਲੀ ਲੰਮਾ ਪਾਉਣਾ ਹੀ ਪੈਣਾ ਕਿਸੇ
ਵੇਖ ਲੈ ਮੰਮੀ।
ਮਨੀ, ਮੇਰੀ ਗੱਲ ਸੁਣ, ਤੇਰਾ ਵੱਡਾ ਭਰਾ ਵਾ, ਫਿਟੇ ਮੂੰਹ ਤੇਰਾ, ਮਾਰ ਦੇਣਾ ਤੈਨੂੰ।
ਤਰੀਕੇ ਨਾਲ।
ਚਪੇੜ ਮਾਰ ਕੇ ਨਾ ਬੂਥਾ ਦੂਜੇ ਬੰਨੇ ਲਾ ਦੂੰਗੀ ਤੇਰਾ। ਤੂੰ ਸਮਝ ਕੇ ਕੀ ਰੱਖਿਆ ਸਾਨੂੰ ਵੇ ਦੋਵਾਂ ਜੀਆਂ ਨੂੰ? ਹੈ ਮੇਰੇ ਘਰ ਤੇ ਡਾਕਾ ਮਾਰਦਾ ਵਾ, ਤੇਰਾ ਤੇ ਲਾਜ ਹੁਣ ਪੁਲਿਸ ਕਰੂਗੀ, ਵੇਖੀ ਸਹੀ। ਜਿੰਨਾ ਤੂੰ ਸਾਰਿਆਂ ਨੂੰ ਸਤਾਇਆ ਨਾ, ਨਾਲੇ ਮੇਰੇ ਪੇਕੇ ਵਾਲੇ ਭਰਾ ਨੂੰ ਤੂੰ ਸੱਟਾਂ ਲਾਈ, ਨਾਲੇ ਮੇਰੇ ਤੂੰ ਆਦਮੀ ਨੂੰ ਸੱਟਾਂ ਲਾਈਆਂ। ਤੂੰ ਸਮਝਦਾ ਕਿ ਆਪਣੇ ਆਪ ਨੂੰ ਹੈ?
ਵੇਖ ਲਾ, ਤੂੰ ਕਿਉਂ ਭਰਾ ਦੇ ਹੱਥੀਂ ਪਿਆ? ਤੈਨੂੰ ਸ਼ਰਮ ਨਹੀਂ ਆਉਂਦੀ ਹੈ? ਤੇਰਾ ਵੱਡਾ ਭਰਾ ਹੀ।
ਮੰਮੀ, ਮੈਨੂੰ ਇੱਕ ਦੱਸ ਦੇ ਗੱਲ, ਇਹ ਤੇਰਾ ਹੀ ਮੁੰਡਾ ਵਾ ਨਾ, ਕਿਤੇ ਨੂੰ ਗੋਦਗਾਰ ਤੇ ਨਹੀਂ ਨਾ ਲਿਆ?
ਕੀ ਪਤਾ ਕਿੱਥੋਂ ਉਤਰਾ ਇਹੋ ਜਿਹਾ ਨਿਕਲ ਆਇਆ ਕਿਤੇ ਪਾਪੀ ਕਿਤੇ।
ਮੰਮੀ, ਸਾਰੇ ਜਿਹੜੇ ਮੇਰੇ ਹੀ ਪੇਸ਼ ਪੈ ਗਏ ਆ, ਕੋਈ ਤੇ ਮੇਰੀ ਗੱਲ ਸੁਣੋ।
ਨਾ ਨਾ, ਤੂੰ ਨਹੀਂ ਕਿਸੇ ਤੇ ਪੇਸ਼ ਪੈਂਦਾ, ਤੂੰ ਨਹੀਂ ਕਿਸੇ ਤੇ ਪੇਸ਼ ਪੈਂਦਾ ਹੈ।
ਕੀ ਤੇਰੀ ਗੱਲ ਸੁਣਾ?
ਮੈਨੂੰ
ਹੈ
ਬਲਜੀਤ,
ਮੈਨੂੰ ਛੱਡ ਦੇ ਭਾਬੀ, ਮੈਨੂੰ ਛੱਡ ਦੇ।
ਮੈਂ ਮਾਰ ਮਾਰ ਕੇ ਜੁੱਤੀਆਂ ਤੇਰਾ ਮਾਰ ਖੇਡ ਦੂੰਗੀ।
ਚੱਲ ਬਲਜੀਤ, ਛੱਡ ਪੁੱਤ, ਛੱਡ। ਚੱਲ ਨਖੱਤਿਆ, ਤੈਨੂੰ ਬਹੁਤ, ਤੂੰ ਮੇਰੀ ਜਾਨ ਖਾ ਲਈ, ਤੂੰ ਮੈਨੂੰ ਬਹੁਤ ਸਤਾਇਆ ਤੂੰ ਮੈਨੂੰ।
ਜੀ ਠੀਕ ਆ ਤੁਸੀਂ? ਠੀਕ ਤੁਸੀਂ? ਕੀ ਗੱਲ ਹੋ ਗਈ ਆ?
ਹੋਸ਼ ਆ ਗਈ ਤੁਹਾਨੂੰ?
ਹਾਂ।
ਹੁਣ ਕੁਛ ਹੁੰਦਾ ਤਾਂ ਨਹੀਂ ਨਾ?
ਭਾਜੀ, ਦੀਦੀ, ਤੁਸੀਂ ਭਾਜੀ ਨੂੰ ਸੰਭਾਲੋ, ਮੈਂ ਪਾਣੀ ਲੈ ਕੇ ਆਈ।
ਵੇਖਿਆ ਆਪਣੇ ਭਰਾ ਦੀਆਂ ਕਰਤੂਤਾਂ ਹੈ? ਤੁਹਾਨੂੰ ਹੀ ਮਾਨ ਤੁਰ ਪਿਆ। ਕਿੰਨਾ ਕੋ ਕੀਤਾ ਤੁਸੀਂ ਆਪਣੇ ਭਰਾ ਵਾਸਤੇ। ਮੇਰੇ ਨਾਲ ਜਿੱਦੇ ਹੁੰਦੇ, ਮੇਰਾ ਭਰਾ ਬੜਾ ਚੰਗਾ, ਮੇਰਾ ਭਰਾ ਬੜਾ ਚੰਗਾ। ਵੇਖਿਆ ਇਹਨੇ ਤੇ ਆਪਣੀ ਮਾਂ ਦੀ ਕੁੱਖ ਨੂੰ ਲਾਜ ਲਾ ਛੜੀ ਆ।
ਦੀਦੀ, ਆ ਲਓ ਪਾਣੀ ਪਿਓ ਭਾਜੀ ਨੂੰ। ਵਾਹਿਗੁਰੂ, ਤੇਰਾ ਲੱਖ ਲੱਖ ਸ਼ੁਕਰ ਹੈ, ਭਾਜੀ ਠੀਕ ਹੋ ਗਏ।
ਓਦਾਂ ਗੁਰਮੀਤ ਕੋਈ ਪਤਾ ਨਹੀਂ, ਘਰ ਦੇ ਵਿੱਚ ਆਸ ਦੀ ਤੇ ਸੱਪ ਪਲ ਜਾਂਦੇ। ਵੇਖ ਲਾ, ਕੋਈ ਕਿਤੇ ਯਕੀਨ ਕਿੱਦਾਂ ਕਰੂਗਾ ਜੇ ਘਰ ਦੇ ਵਿੱਚ ਇਦਾਂ ਦੇ ਬੰਦੇ ਪੈਦਾ ਹੋ ਜਾਂਦੇ?
ਦੀਦੀ, ਤੁਸੀਂ ਭਾਜੀ ਨੂੰ ਸੰਭਾਲੋ, ਤੁਸੀਂ ਰੋਵੋ ਨਾ।
ਕਿੱਦਾਂ ਯਕੀਨ ਕਰਾਂਗੇ ਆਪਾਂ? ਇੱਕ ਦੂਜੇ ਤੇ ਯਕੀਨ ਹੀ ਨਹੀਂ ਰਹਿ ਜਾਣਾ ਦੁਨੀਆ ਨੂੰ, ਵੇਖੀ ਸਹੀ।
ਇੱਥੇ ਕਿਉਂ ਮੇਰੇ ਸਾਹਮਣੇ ਆ ਕੀ ਕਰਨ ਲੱਗਾ ਹੈ? ਵੇ ਭਰਾ ਹੀ ਭਰਾ ਦਾ ਦੁਸ਼ਮਣ ਬਣ ਗਿਆ। ਵੇ ਸ਼ਰਮ ਕਰ। ਵੇ ਮੈਂ ਤਾਂ ਉਹ ਕਹਿੰਦੀ ਵੀ ਮੈਂ ਤੇਰੀ ਮਾਂ ਵਾਂ ਕਿ ਜਾਂ ਤੂੰ ਮੇਰਾ ਪੁੱਤ ਵਾਂ? ਅੰਤਰਿਆ, ਤੂੰ ਇਹ ਕੀ ਅੰਦਰ ਕਰਨ ਲੱਗਾ ਹੈ?
ਉਹ ਮੰਮੀ, ਮੇਰੀ ਗੱਲ ਤੇ ਕੋਈ ਤੇ ਯਕੀਨ ਕਰ ਲਓ। ਤੂੰ ਮੇਰੀ ਮਾਂ, ਘੱਟ ਤੋਂ ਘੱਟ ਤੂੰ ਹੀ ਮੇਰੇ ਤੇ ਯਕੀਨ ਕਰ ਲੱਗੇਗਾ।
ਵੇ ਕੀ ਯਕੀਨ ਕਰਾਂ? ਯਕੀਨ ਕਰਨ ਵਾਲੀ ਕੋਈ ਗੱਲ ਰਹਿ ਗਈ ਆ?
ਮੰਮੀ, ਤੁਸੀਂ ਯਕੀਨ ਨਹੀਂ ਕਰਦੇ, ਮੈਂ ਨਹੀਂ ਕਿਸੇ ਨੂੰ ਵੀ ਮਾਰਦਾ, ਮੈਂ ਕਿਸੇ ਨੂੰ ਕੁਝ ਨਹੀਂ ਕਹਿਣ ਦਿਆ। ਤੂੰ ਮੇਰੀ ਗੱਲ ਕਿਉਂ ਨਹੀਂ ਸਮਝਦੀ?
ਵੇ ਮੇਰੇ ਅੱਖਾਂ ਦੇ ਸਾਹਮਣੇ ਤਾਂ ਗਲ ਘੁੱਟ ਦੇਣ ਲੱਗਾ ਹਾਂ। ਤੂੰ ਕਹਿੰਦਾ ਵੀ ਮੈਂ ਕੁਛ ਜਾਣਦਾ ਹੀ ਨਹੀਂ, ਮੈਂ ਕੁਛ ਕੀਤਾ ਹੀ ਨਹੀਂਗਾ, ਵੀ ਸਭ ਕੁਛ ਤੂੰ ਹੀ ਕਰੀ ਜਾਣਾ ਤੇ ਮੈਨੂੰ ਪਤਾ ਹੀ ਨਹੀਂ। ਮੈਂ ਬਲਜੀਤ ਦੀਆਂ ਗੱਲਾਂ ਤੇ ਯਕੀਨ ਨਹੀਂ ਕਰਦੀ ਵੀ ਬਲਜੀਤ ਤੂੰ ਝੂਠ ਬੋਲਦੀ ਆ ਹੈ, ਤੇ ਮੈਂ ਮੈਨੂੰ ਕੀ ਪਤਾ ਵੀ ਮੈਂ ਹੀ ਘਰ ਸੱਪ ਪਾਲਿਆ ਵਾ ਹੈ।
ਮੰਮੀ, ਤੂੰ ਵੀ ਨਹੀਂ ਮੇਰੇ ਤੇ ਯਕੀਨ ਕਰਨੋਂ ਹਟ ਗਈ, ਤੂੰ ਵੀ ਉਹਨਾਂ ਦੀਆਂ ਗੱਲਾਂ ਸਾਰਾ ਚ ਆ ਗਈਆਂ। ਤੈਨੂੰ ਆਪਣਾ ਪੁੱਤ ਨਹੀਂ ਦਿਖਦਾ ਤੈਨੂੰ ਮਾਸਾ ਵੀ।
ਵੇ ਮੈਂ ਕੀ ਯਕੀਨ ਕਰਨਾ? ਮੇਰੀ ਅੱਖਾਂ ਨੇ ਵੇਖਿਆ ਹੁਣ ਸਭ ਕੁਛ। ਮੈਂ ਤਾਂ ਤੇਰੇ ਤੇ ਹੀ ਯਕੀਨ ਕਰਦੀ ਰਹੀ, ਮੈਨੂੰ ਕੀ ਪਤਾ ਸੀ ਵੀ ਮੇਰਾ ਹੀ ਖੂਨ ਉਹ ਗੱਲ ਮੇਰਾ ਖੂਨ ਦਾ ਪਿਆਸਾ ਹੋ ਗਿਆ ਵਾ ਹੈ।
ਮੰਮੀ, ਮੈਂ ਭਰਾ ਨੂੰ ਕਿਉਂ ਮਾਰਨਾ, ਦੱਸ ਮੈਨੂੰ ਪਹਿਲਾਂ।
ਲੈ।
ਮੇਰਾ ਭਰਾ ਵਾ।
ਮੇਰਾ ਜੀ ਕਰਦਾ ਤੇਰੀ ਜਾਨ ਕੱਢਦਾ ਹੁਣ ਮੈਂ। ਤੂੰ ਆਨਾ ਵੀ ਮੈਂ ਮਾਰਿਆ ਨੀਗਾ, ਮੇਰੇ ਸਾਹਮਣੇ ਸਭ ਕੁਝ ਕਰਕੇ ਤੇ ਤੂੰ ਮੁੱਕਰੀ ਜਾਣ ਡਿਆ ਹੈ। ਹੱਦ ਹੋ ਗਈ ਆ। ਇੱਕ ਵੇ ਮੇਰਾ ਪੁੱਤ ਕਿੱਡਾ ਸਰਵਣ ਤੇ ਦੂਜਾ ਮੇਰਾ ਪਾਪੀ ਜੰਮ ਪਿਆ। ਮੈਂ ਤੇ ਢਿੱਡ ਨੂੰ ਦੋਸ਼ ਦੇਣੀ ਵੀ ਕਲਿਆਣਾ ਢਿੱਡ ਤੇ ਤੂੰ ਜੰਮਦੀ ਨਾ ਤਾਂ ਚੰਗੀ ਗੱਲ ਸੀ ਹੈਂ। ਹੱਦ ਹੋ ਗਈ ਤੇਰੇ ਵਾਲੀ, ਸ਼ਰਮ ਲਾਈ ਜਿਹੜੀ ਤੂੰ ਜਿਹਦੇ ਨੀ ਉਹਦੇ ਹੱਥੀ ਪੈ ਜਾਣਾ ਵਾ। ਮੈਂ ਸਗੋਂ ਆਨੀ ਨਹੀਂ ਤੇ ਇਹੋ ਹੀ ਚੰਗਾ, ਇਹੋ ਚੰਗਾ ਆ। ਹੁਣ ਮਰ ਚੱਲੇ ਸੀ ਨਾ ਤੁਸੀਂ, ਕੋਲ ਕੋਲ ਨੂੰ ਮਾਰ ਦੇਣ ਲੱਗਾ ਹਨਾ। ਨਾ ਬਲਜੀਤ ਆਉਂਦੀ ਤੇ ਤੂੰ ਮਾਰ ਦੇਣਾ ਸੀ।
ਬਲਜੀਤ, ਇੱਕ ਵਾਰੀ ਮੇਰੀ ਬਾਂਹ ਛੱਡ, ਮੈਂ ਵੇਖਦਾ ਇਹਨੂੰ ਵੱਡੇ ਬਦਮਾਸ਼ ਨੂੰ।
ਨਹੀਂ ਨਹੀਂ, ਆਹ ਕੰਮ ਨਹੀਂ ਕਰਨਾ। ਦਿਮਾਗ ਉਹਦਾ ਖਰਾਬ ਹੋਇਆ ਵਾ, ਕਿਹੜੇ ਵੇਲੇ ਗੱਲ ਪੈ ਜੇ ਕੋਈ ਪਤਾ ਨਹੀਂ ਲੱਗਦਾ। ਜਿਹੜਾ ਦੁੱਧ ਘਿਓ ਖਾਦਾ ਨਾ, ਉਹਨੇ ਜ਼ੋਰ ਵਿਖਾ ਲੈਣਾ ਹੁਣ।
ਉਹ ਕੋਈ ਗੱਲ ਨਹੀਂ, ਮੇਰੇ ਚ ਕਿਹੜਾ ਜ਼ੋਰ ਘੱਟ ਵਾ ਉਹਦੇ ਨਾਲੋਂ।
ਨਹੀਂ, ਪਰ ਤੁਸੀਂ ਬਿਮਾਰ ਉੱਠੇ ਆ ਨਾ, ਤੁਹਾਡੇ ਚ ਨਹੀਂ ਨਾ ਜ਼ੋਰ। ਕਿੰਨਾ ਕੁ ਤੁਸੀਂ ਖਾਦਾ ਪੀਤਾ ਵਾ, ਕਮਜ਼ੋਰੀ ਆਈ ਆ। ਰਹਿਣ ਦੋ ਤੁਸੀਂ, ਮੈਂ ਨਹੀਂ ਤੁਹਾਨੂੰ ਜਾਣ ਦੇਣਾ। ਆਜੋ ਆਪਾਂ ਅੰਦਰ ਚੱਲੀਏ।
ਦੀਦੀ, ਚਲੋ, ਇਹਨਾਂ ਦੇ ਦਿਮਾਗ ਦਾ ਵਾਕਈ ਕੋਈ ਪਤਾ ਨਹੀਂ ਹੈਗਾ ਵੀ ਕਦੋਂ ਫੇਰ ਆ ਜਾਣ ਉਧਰੋਂ। ਆਪਾਂ ਆਖਰ ਤੇ ਫੇਰ ਤਿੰਨੇ ਜਨਾਨੀਆਂ ਹੀ ਆ ਨਾ, ਆਪਾਂ ਕੀ ਕਰ ਲਾਂਗੀਆਂ? ਭਾਜੀ ਵਿਚਾਰੇ ਨੂੰ ਅੱਗੇ ਕਿੰਨੀ ਵੀਕਨੈਸ ਹੋਈ ਆ ਦਵਾਈਆਂ ਨਾਲ। ਤੇ ਮੈਂ ਤੁਹਾਡੇ ਨਾਲ ਆਸਰਾ ਕਰਦੀ ਆ, ਤੇ ਆ ਜਾਓ, ਭਾਜੀ ਨੂੰ ਤੁਸੀਂ ਅੰਦਰ ਲੈ ਜਾਓ ਤੇ ਲੋਕ ਲਾ ਲਓ ਤੁਸੀਂ ਕਮਰੇ। ਭਾਜੀ, ਹੌਲੀ ਹੌਲੀ ਚੱਲੋ। ਕਿੱਦਾਂ ਵਿਚਾਰਿਆਂ ਦੀ ਹਾਲਤ ਕਰ ਛੜੀ ਆ।
ਲੰਮੇ ਪੈ ਜਾ।
ਦੀਦੀ, ਤੁਸੀਂ ਭਾਜੀ ਨੂੰ ਲੰਮੇ ਪਾਓ ਤੇ ਮੈਂ ਵੇਖਾਂ ਬਾਹਰ ਜਾ ਕੇ। ਤੁਹਾਨੂੰ ਪਤਾ ਜਿੱਦਾਂ ਦੇ ਇਹਨਾਂ ਦਾ ਸਾਈਕੋ ਦਿਮਾਗ ਹੈ, ਮੰਮੀ ਨੂੰ ਵੀ ਸੱਟ ਪੇਟ ਨਾ ਲਾ ਦੇਣ। ਮੈਂ ਕਮਰਾ ਲੋਕ ਕਰ ਦਿੰਦੀ ਹਾਂ।
ਗੁਰਮੀਤ, ਉਹਦੀ ਮਾਂ ਵਾ, ਉਹਨੇ ਉਹਨੂੰ ਕੁਛ ਨਹੀਂ ਕਹਿਣਾ। ਤੂੰ ਨਾ ਬਾਹਰ ਜਾ, ਤੇਰੇ ਕੋਲ ਨਾ ਕੋਈ ਨੇ ਮਾਰ ਦੇਣਾ ਹੀ।
ਨਹੀਂ ਨਹੀਂ ਦੀਦੀ, ਮੇਰੀ ਤੁਸੀਂ ਟੈਨਸ਼ਨ ਨਾ ਲਓ, ਬਸ ਤੁਸੀਂ ਭਾਜੀ ਨੂੰ ਇੱਧਰ ਰੱਖੋ। ਮੰਮੀ ਨੂੰ ਮੈਂ ਵੇਖਾਂ ਬਾਹਰ ਜਾ ਕੇ। ਕੀ ਕਰਾਂ ਮੈਂ? ਦੁੱਖ ਤੇ ਮੈਨੂੰ ਬਹੁਤ ਆਉਣ ਡਿਆ ਵਾ ਵੀ ਇਹਨਾਂ ਨਾਲ ਕੀ ਹੋਣ ਡਿਆ ਵਾ। ਮੈਂ ਆਪਣੇ ਹੱਥੀਂ ਪੁਲਿਸ ਨੂੰ ਫੋਨ ਕੀਤਾ, ਮੈਂ ਇਹਨਾਂ ਨੂੰ ਫੜਾਉਂਗੀ। ਆਖਰ ਤੇ ਮੇਰਾ ਪਤੀ ਆ ਨਾ। ਇਹ ਮੈਂ ਕੀ ਕੀਤਾ? ਮੈਂ ਕੀ ਕਰਨ ਡਈ ਆ? ਨਹੀਂ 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 ਗੁਰਮੀਤ, ਤੂੰ ਕਮਜ਼ੋਰ ਨਹੀਂ ਹੋ ਸਕਦੀ। ਜੇ ਤੂੰ ਕਮਜ਼ੋਰ ਹੋ ਗਈ, ਫਿਰ ਮਨੀ ਸਿੱਧੇ ਰਾਹ ਤੇ ਨਹੀਂ ਆ ਸਕਦੇ। ਹੋ ਸਕਦਾ ਇਹ ਜਾਣਗੇ ਪੁਲਿਸ ਚੌਂਕੀ, ਉਹ ਇਹਨਾਂ ਨੂੰ ਸਜ਼ਾ ਦੇਣਗੇ, ਇਹਨਾਂ ਦੀ ਮੱਤ ਟਿਕਾਣੇ ਆਊਗੀ ਥੋੜੀ ਜਿਹੀ। ਨਹੀਂ, ਮ- ਮੈਂ ਇਹਨਾਂ ਨੂੰ ਬਚਾ ਸਕਦੀ ਹਾਂ। ਪੁਲਿਸ ਦੇ ਹੱਥਾਂ 'ਚ ਦੇ ਕੇ ਮੈਂ ਜ਼ਰੂਰ ਬਚਾ ਸਕਦੀ ਹਾਂ।
ਬਲਜੀਤ, ਤੂੰ ਉਹਦਾ ਚੰਗਾ ਨਹੀਂ ਕੀਤਾ ਮੈਨੂੰ ਅੰਦਰ ਲਿਆ ਕੇ। ਉਹਨੇ ਆਖਣਾ ਡਰ ਗਏ ਆ ਮੇਰੇ ਕੋਲ।
ਡਰਨਾ ਹੀ ਚੰਗਾ ਹੁੰਦਾ ਵਾ। ਕਿੰਨਾ ਕੋ ਕਰ ਦਿੱਤਾ ਨਾ ਅੱਗੇ, ਨਹੀਂ ਨਾ ਡਰੇ ਸੀ ਤੇ ਕਿੰਨਾ ਕੋ ਕੀਤਾ। ਪਹਿਲਾਂ ਤੁਹਾਡੇ ਸਿਰ 'ਚ ਕੁਛ ਮਾਰਿਆ ਤੇ ਹੁਣ ਤੁਹਾਡਾ ਗਲ ਘੁੱਟਦੇ ਲੱਗਾ ਸੀ। ਸਾਰਾ ਕੁ ਇਹਨੇ ਕੀਤਾ ਨਾ, ਤੁਹਾਨੂੰ ਆ ਹੀ ਗਿਆ ਚੇਤਾ ਸਾਰਾ ਕੁਛ ਹੀ।
ਉਹ ਪਰ ਜਿਹੜਾ ਇਹਦਾ ਬਦਮਾਸ਼ੀ ਦਾ ਕਿੱਲਾ ਅੜਿਆ ਨਹੀਂ ਧੌਣ ਚ, ਇਹਦਾ ਮੈਨੂੰ ਹੀ ਕੱਢਣਾ ਪੈਣਾ ਵਾ। ਅਖੀਰਕਾਰ ਇਹਦਾ ਮੈਂ ਵੱਡਾ ਭਰਾ ਵਾਂ, ਇਹਨੂੰ ਮੈਂ ਹੀ ਸੂਤਰ ਕਰ ਸਕਦਾ ਵਾਂ, ਹੋਰ ਨਹੀਂ ਇਹਨੇ ਕਿ ਸੂਤਰ ਹੋਣਾ।
ਕਿੱਦਾਂ ਸੂਤਰ ਕਰ ਲੋਗੇ? ਇੰਨੀ ਤੁਹਾਡੇ 'ਚ ਵੀਕਨੈਸ ਆਈ ਆ। ਕੋ ਖਾਓ ਪੀਓਗੇ ਤੇ ਫੇਰ ਹੀ ਆ ਨਾ। ਉਹਦੇ 'ਚ ਪਤਾ ਕਿੰਨਾ ਜ਼ੋਰ ਵਾ, ਅੰਨਾ ਜ਼ੋਰ ਵਾ ਉਹਦੇ 'ਚ, ਸ਼ਦਾਈ ਹੋਇਆ ਫਿਰਦਾ ਵਾ, ਜਿਹਨੂੰ ਨਾ ਉਹਨੂੰ ਹੀ ਕੋ ਮਾਰਦਾ ਮਾਰ ਦਿੰਦਾ। ਹੁਣ ਮੇਰੇ ਭਰਾ ਨੂੰ ਵੀ ਇਹਨੇ ਕਿੰਨੀ ਸੱਟ ਲਾਤੀ, ਪਤਾ ਤੁਹਾਨੂੰ?
ਹੈਂ?
ਹੋਰ ਇਹਨੇ ਜੱਗੂ ਨੂੰ ਇੰਨੀ ਸੱਟ ਲਾਈ ਨਾ, ਉਹ ਵਿਚਾਰਾ ਹਸਪਤਾਲ ਦਾਖਲ ਵਾ। ਮੈਂ ਤੇ ਉਹਦਾ ਹੀ ਪਤਾ ਲੈ ਕੇ ਆਉਂਦੀ ਸੀ। ਆਉਂਦਿਆਂ ਨੂੰ ਤੁਸੀਂ ਚੱਲ ਠੀਕ ਹੋ ਗਏ, ਪਰ ਜਿਹੜਾ ਇਹਨੇ ਕੰਮ ਕੀਤਾ, ਇਹਨੇ ਜਿਹੜਾ ਤੁਹਾਡਾ ਗਲਵਾ ਫੜਿਆ, ਇਹਦੇ ਤੋਂ ਮੈਨੂੰ ਗੁੱਸਾ ਚੜ ਗਿਆ। ਉਹਨੇ ਮੈਨੂੰ ਵਿਚਾਰੇ ਨੇ ਸਾਰੀ ਗੱਲ ਦੱਸ ਦਿੱਤੀ। ਆਂਦਾ, ਦੀਦੀ ਮੈਨੂੰ ਸੱਟ ਨਹੀਂ ਗੀ ਲੱਗੀ, ਮੇਰੇ ਸਿਰ 'ਚ ਇੱਟ ਮਾਰੀ ਆ।
ਓਹੋ, ਐਡਾ ਬੇਗਰਕਾ ਬੰਦਾ ਵਾ ਇਹ। ਦੱਸ, ਸਾਡੇ ਨਾਲ ਕੋਈ ਜ਼ਮੀਨ ਦਾ ਤੇਰਾ ਰੌਲਾ ਹੋਊਗਾ, ਉਹਦਾ ਨਾਲ ਵਿਚਾਰੇ ਨਾਲ ਤੇਰਾ ਕਾਹਦਾ ਰੌਲਾ ਸੀ?
ਜ਼ਮੀਨ ਦਾ ਵੀ ਰੌਲਾ ਕੋਈ ਨਹੀਂ ਆ। ਜੇ ਜਨਾਨੀ ਆ ਤੇ ਉਹਨੂੰ ਫੜਕਾਉਣ ਡੈ ਪੈਂਦਾ। ਤੁਸੀਂ ਤਾਂ ਠੀਕ ਨਹੀਂ ਸੀ ਨਾ, ਤੁਹਾਨੂੰ ਤੇ ਕੋਈ ਹੋਸ਼ ਨਹੀਂ। ਇਹਨੇ ਗੁਰਮੀਤ ਦਾ ਵੀ ਕੰਨ ਵੱਢਿਆ, ਵਿਚਾਰੀ ਕਈ ਦਿਨ ਕੰਨ ਨੂੰ ਲੈ ਕੇ ਬੈਠੀ ਰਹੀ। ਉਹਦਾ ਪਤਾ ਨਹੀਂ ਕੀ ਮਾਰਦਾ ਉਹਦੇ ਕੰਨ ਦੇ ਵਿੱਚ, ਐਡਾ ਦਾ ਦਿਮਾਗ ਖਰਾਬ। ਇਹਨੂੰ ਤੇ ਰਿਸ਼ਤੇ ਨਾਤਿਆਂ ਦਾ ਪਤਾ ਹੀ ਨਹੀਂ ਹੈਗਾ ਕੀ ਕਰਨਾ ਤੇ ਕੀ ਨਹੀਂ। ਕੋਈ ਗੱਲ ਨਹੀਂ, ਇਹਨੂੰ ਹੁਣ ਪੁਲਿਸ ਹੀ ਦੱਸੂਗੀ ਪਤਾ, ਅਸੀਂ ਨਹੀਂ ਇਹਦਾ ਕੋਈ ਕਰ ਸਕਦੇ। ਔਰ ਜਦੋਂ ਇਹਦੇ ਡੰਡੇ ਪਏ ਨਾ, ਆਪੇ ਹੋਸ਼ ਟਿਕਾਣੇ ਆ ਜਾਣੀ ਇਹਦੇ।
ਪੁਲਿਸ? ਪਰ ਤੂੰ ਤੇ ਮੇਰੇ ਲਾਗੇ ਬੈਠੀ ਆ, ਤੇ ਪੁਲਿਸ ਨੂੰ ਕਿਹਨੇ ਸੱਦਿਆ ਵਾ?
ਪੁਲਿਸ ਨੂੰ ਨਾ ਗੁਰਮੀਤ ਨੇ ਸੱਦਿਆ ਵਾ। ਗੁਰਮੀਤ ਨੂੰ ਇਹਦੀਆਂ ਕਰਤੂਤਾਂ ਦਾ ਸਾਰੀਆਂ ਦਾ ਪਤਾ ਲੱਗ ਗਿਆ। ਅੱਗੇ ਤੇ ਵਿਚਾਰੀ ਚੁੱਪ-ਚੁੱਪ ਰਹਿ ਕੇ ਨਾ ਟਾਈਮ ਪਾਸ ਕਰਨ ਡਈ ਸੀ, ਅੱਗੇ ਤੇ ਇਹਨੇ ਪਰਵਾਹ ਨਹੀਂ ਕੀਤੀ, ਪਰ ਸਿਰੋਂ ਪਾਣੀ ਹੁਣ ਟੱਪ ਗਿਆ ਵਾ। ਅਗਲੀ ਆਂਦੀ ਹੋਣੀ ਆ, ਇਹਦਾ ਕੀ ਪਤਾ ਕਿਹੜੇ ਵੇਲੇ ਕਿਹਦੀ ਜਾਨ ਲੈ ਲੇ। ਹੁਣ ਜੇ ਜੱਗੂ ਵਿਚਾਰਾ ਨਾ ਹੋਸ਼ ਚ ਆਉਂਦਾ ਤੇ ਇੱਕ ਸਾਦਾ ਬੇਹੋਸ਼ ਹੀ, ਜੇ ਉਹਨੂੰ ਕੁਝ ਹੋ ਜਾਂਦਾ, ਜੇ ਉਹਨੂੰ ਥਾਂ ਕਟਾਣੇ ਵੱਜ ਜਾਂਦੀ ਤੇ ਫਿਰ ਮੈਂ ਕੀ ਕਰਨਾ ਸੀ? ਮੇਰਾ ਤਾਂ ਇੱਕੋ ਇੱਕੋ ਭਰਾ ਸੀ।
ਕੋਈ ਨਹੀਂ, ਉਹਨੂੰ ਆਪ ਹੀ ਸੁਧਾਰ ਲੈਣਾ ਸੀ ਆਪਾਂ, ਪੁਲਿਸ ਰਹਿਣ ਦੇਣੀ ਸੀ।
ਕਿੱਦਾਂ ਸੁਧਾਰ ਲੈਣਾ ਸੀ? ਤੁਹਾਡਾ ਦਿਮਾਗ ਸਹੀ ਆ? ਹਜੇ ਵੀ ਤੁਸੀਂ ਉਹਨੂੰ ਲਾਈਟਲੀ ਲੈਣ ਡੇ ਜੇ। ਉਹ ਖੁੱਲ- ਖੁੱਲੇ ਸਾਂਢ ਵਾਂਗੂ ਤੁਰਿਆ ਫਿਰਨ ਡਿਆ ਵਾ ਇੱਧ- ਇੱਧਰ ਉੱਧਰ। ਇਹਨੂੰ ਏਦਾਂ ਖੁੱਲੇ ਰੱਖ ਕੇ ਤੇ ਸਾਡਾ ਨੁਕਸਾਨ ਕਰ ਦੂਗਾ। ਮੈਂ ਤੇ ਕਹਿੰਦੀ ਇਹਨੂੰ ਬੇੜੀਆਂ ਪਾਉਣੀਆਂ ਚਾਹੀਦੀਆਂ ਤੇ ਇਹਨੂੰ ਥਾਣੇ ਛੱਡ ਕੇ ਆਉਣਾ ਚਾਹੀਦਾ, ਆਪੇ ਫਿਰ ਇਹਦੇ ਨਾਲ ਜੋ ਮਰਜ਼ੀ ਕਰਨ।
ਉਹ ਬਲਜੀਤ, ਜੇ ਉਹਨੂੰ ਪੁਲਿਸ ਫੜ ਕੇ ਲੈ ਗਈ ਨਾ, ਫੇਰ ਸਾਨੂੰ ਛੁਡਾਉਣਾ ਹੀ ਪੈਣਾ ਵਾ। ਅਖੀਰ ਦੀ ਵਾਰੀ ਭਰਾ ਵਾ ਸਾਡਾ ਉਹ।
ਭਰਾ ਨੇ ਤੇ ਭਰਾਵਾਂ ਵਾਲੀ ਨਹੀਂ ਨਾ ਕੀਤੀ ਤੁਹਾਡੇ ਨਾਲ, ਕੀਤੀ ਆ ਭਰਾਵਾਂ ਵਾਲੀ? ਪਹਿਲਾਂ ਇਹ ਦੱਸੋ ਮੈਨੂੰ। ਤੁਹਾਡਾ ਤੇ ਮਨ ਫੇਰ ਵੀ ਪਿਘਲ ਜਾਂਦਾ, ਤੁਸੀਂ ਤੇ ਕਹਿੰਦੇ ਮੇਰਾ ਛੋਟਾ ਭਰਾ ਵਾ। ਉਹਨੇ ਕਦੀ ਸੋ- ਸੋਚਿਆ ਵੀ ਤੁਸੀਂ ਉਹਦੇ ਵੱਡੇ ਭਰਾ ਜੇ? ਕਿੰਨੇ ਦਿਨ ਹੋ ਚੱਲੇ ਆ ਤੁਹਾਨੂੰ ਮੰਜੇ ਤੇ ਪਿਆ ਨੂੰ, ਇੱਕ ਵਾਰੀ ਵੀ ਉਹਨੇ ਇੱਕ ਵਾਰੀ ਦਿਲ ਚ ਆਈ ਉਹਦੇ ਮਾਸਾ ਤਰਸ ਆਇਆ ਵੀ ਮੈਂ ਸਿਰ 'ਚ ਮਾਰਨ ਲੱਗਿਆ ਵਾਂ, ਜੇ ਕਿਤੇ ਵਾਧਾ ਘਾਟਾ ਹੋ ਗਿਆ, ਜੇ ਮੇਰੇ ਹੱਥੋਂ ਭਰਾ ਚੱਲ ਗਿਆ ਤੇ ਫਿਰ ਅਸੀਂ ਕੀ ਕਰਾਂਗੇ? ਇੰਨਾ ਵੀ ਨਹੀਂ ਨਾ ਸੋਚਿਆ ਹੈਗਾ। ਮਾਂ ਦਾ ਦਿਲ ਹੀ ਪੁੱਛਿਆ ਜਾਂਦਾ ਜਾਂ ਮੇਰਾ ਦਿਲ ਪੁੱਛਿਆ ਜਾਂਦਾ ਸੀ? ਇਹਨੇ ਮੇਰੇ ਭਰਾ ਨੂੰ ਸੱਟ ਲਾਈ, ਤੁਹਾਨੂੰ ਸੱਟ ਲਾਈ, ਗੁਰਮੀਤ ਨੂੰ ਸੱਟ ਲਾਈ। ਮੈਂ ਤੇ ਕਹਿੰਦੀ ਗੁਰਮੀਤ ਫਿਰ ਵੀ ਵਿਚਾਰੀ ਚੰਗੀ ਆ, ਦਿਲ ਤੇ ਪੱਥਰ ਰੱਖ ਕੇ ਪੁਲਿਸ ਸੱਦ ਲਈ ਉਹਨੇ ਵੀ ਸਾਰਾ ਦਾ ਨੁਕਸਾਨ ਕਰੀ ਜਾਂਦਾ। ਦਿਮਾਗ ਖਰਾਬ ਹੋ ਗਿਆ ਇਹ ਮੁੰਡੇ ਦਾ। ਤੁਸੀਂ ਹਜੇ ਵੀ ਆਖੀ ਜਾਂਦੇ ਆ ਸਾਨੂੰ ਛੁਡਾਉਣਾ ਪੈਣਾ। ਮੈਂ ਤੇ ਕਹਿੰਦੀ ਵੀ ਇਸ ਚੱਕਰਾਂ 'ਚ ਨਾ ਹੀ ਪਾਓ ਔਰ ਹੋਸ਼ ਟਿਕਾਣੇ ਆ ਜੂਗੀ। ਚਾਰ ਦਿਨ ਰਹੂਗਾ ਉਹਨਾਂ ਤੇ ਡੰਡੇ ਖਾਊਗਾ ਤੇ ਜਦੋਂ ਪਟੇ ਵੱਜੇ ਨਾ ਲੱਕ ਦੇ ਉੱਤੇ ਤੇ ਫਿਰ ਵੇਖੀ, ਨਾਲੇ ਪਤਲੀ ਪਤਲੀ ਦਾਲ ਖਾਣੀ ਪਈ ਉੱਥੇ ਦੀ ਤੇ।
ਉਹ ਬਲਜੀਤ, ਮੇਰਾ ਵਿਚਾਰ ਕੀ ਚੱਲ ਇਹਦਾ ਇਲਾਜ ਲੂਜ ਕਰਾਉਂਦੇ, ਦਵਾਈ ਬੂਟੀ ਖਵਾਉਂਦੇ, ਇਹਨੂੰ ਪਿਆਰ ਨਾਲ ਸਮਝਾਉਂਦੇ, ਸਮਝ ਹੀ ਜਾਣਾ ਸੀ।
ਕੋਈ ਗੱਲ ਨਹੀਂ, ਇਹਦਾ ਇਲਾਜ ਹੁਣ ਪੁਲਿਸ ਹੀ ਕਰੂਗੀ। ਜਦੋਂ ਉੱਥੇ ਦੀ ਮੰਡੇ ਖਾਣੇ ਪਏ ਨਾ, ਆਪੇ ਇਹਦਾ ਇਲਾਜ ਉੱਥੇ ਹੋ ਜਾਣਾ ਵਾ। ਇਹਦਾ ਇਲਾਜ ਖੋਣੋਂ ਉਦਾਂ ਹੀ ਚੰਗਾ ਵਾ। ਆਪਣਾ ਦਿਮਾਗ ਨਹੀਂ ਇਹਦਾ ਕੰਮ ਕਰਦਾ, ਐਡਾ ਦਿਮਾਗ ਮੋਟਾ ਹੋ ਗਿਆ। ਤੂੰ ਜਨਾਨੀ ਨੂੰ ਤੇ ਜੋ ਕਰਦਾ ਕਰਦਾ ਵਾ, ਤੂੰ ਕਮ ਸੇ ਕਮ ਆਪਣੇ ਭਰਾ ਨੂੰ ਬਖਸ਼ ਦੇ। ਚੱਲ ਜਨਾਨੀ ਨੂੰ ਤੇ ਤੈਨੂੰ ਇਹ ਹੋਊਗਾ ਸ਼ੱਕ ਵੀ ਕਿਤੇ ਚੱਲ ਨਾ ਜਾਵੇ, ਕਿਤੇ ਛੱਡ ਕੇ ਨਾ ਚੱਲ ਜੇ, ਤੇ ਤੂੰ ਸਾਰਿਆਂ ਦੇ ਵੈਰ ਪੈ ਗਿਆ।
ਮਨੀ ਪੁੱਤ, ਤੂੰ ਗਲਤੀਆਂ ਕੀਤੀਆਂ ਵਾ ਨਾ ਤੇ ਇਹਦੀ ਤੈਨੂੰ ਸਜ਼ਾ ਮਿਲਣੀ ਹੀ ਮਿਲਣੀ ਹੈ। ਤੇ ਨਾਲੇ ਵੇਖ, ਬਲਜੀਤ ਦੇ ਪੇਕਿਆਂ ਨੇ ਪੁਲਿਸ ਸੱਦ ਲਿੱਤੀ ਹੋਣੀ ਆ, ਉਹਨਾਂ ਨੇ ਇੱਥੇ ਘੱਲ ਦੇਣੀ, ਤੈਨੂੰ ਫੜ ਕੇ ਲੈ ਜਾਣਾ। ਇਹ ਤੋਂ ਪਹਿਲਾਂ ਪਹਿਲਾਂ ਤੂੰ ਆਪਣਾ ਪਛਤਾਪ ਕਰ ਤੇ ਤੂੰ ਉੱਥੇ ਮਾਫੀ ਮੰਗ, ਨਾਲੇ ਘਰਦਿਆਂ ਸਾਰਿਆਂ ਕੋ ਮੰਗ, ਖਰਿਆ ਤੇਰਾ ਬਚਾਅ ਹੋ ਜੇ।
ਮੰਮੀ, ਤੂੰ ਮੇਰਾ ਨਹੀਂ ਸੋਚਦੀ? ਤੈਨੂੰ ਆਹ ਪੁੱਤ ਨਹੀਂ ਦਿਖਦਾ? ਮੈਂ ਤੇਰਾ ਪੁੱਤ ਹੈਗਾ ਵੀ ਆ ਕਿ ਨਹੀਂ ਹੈਗਾ? ਤੂੰ ਫੇਰ ਵੀਰ ਦੀਆਂ ਗੱਲਾਂ 'ਚ ਆ ਗਈ ਆ, ਵੀਰ ਦੇ ਬਾਰੇ ਸੋਚਣ ਨਹੀਂ ਆ। ਤੈਨੂੰ ਮੈਂ ਨਹੀਂ ਦਿਖਦਾ ਕੁਝ ਵੀ?
ਮੈਨੂੰ ਤੂੰ ਦੇਖਦਾ ਤੇ ਮੈਂ ਤੈਨੂੰ ਕਹਿਣ ਡਈ ਆ ਵੀ ਮਾਫੀ ਮੰਗ ਲਾ ਸਾਰਿਆਂ ਕੋਲ, ਚੰਗਾ ਰਹਿ ਜਾਏਗਾ। ਜੇ ਤੂੰ ਗਲਤੀ ਕੀਤੀ, ਮਾਫੀ ਤੇ ਤੈਨੂੰ ਮੰਗਣੀ ਪੈਣੀ ਹੈ।
ਮੰਮੀ, ਮੈਂ ਕੋਈ ਗਲਤੀ ਕੀਤੀ ਨਹੀਂ, ਮਾਫੀ ਕਿਉਂ ਮੰਗਾ? ਕਿਹੜੀ ਗੱਲੋਂ ਮੰਗਾ?
ਅੱਛਾ, ਤੇ ਫੇਰ ਜੇ ਤੈਨੂੰ ਪੁਲਿਸ ਲੈ ਜਾਊਗੀ ਨਾ ਇੱਥੋਂ ਧੂ ਕੇ, ਪਤਾ ਤੈਨੂੰ ਫੇਰ ਲੱਗਣਾ ਵਾ। ਹੁਣ ਤੂੰ ਮੇਰੇ ਆਖੇ ਨੀ ਲੱਗਣ ਡਿਆ। ਓਦਾਂ ਭਾਵੇਂ ਹੁਣ ਜੇ ਤੂੰ ਆਪਣੇ ਆਪ ਚਲ ਜਾਏਗਾ ਤੇ ਘੱਟ ਸਜ਼ਾ ਮਿਲੂਗੀ, ਤੇ ਜੇ ਤੈਨੂੰ ਉਹਨਾਂ ਨੇ ਫੜ ਕੇ ਖੜਿਆ ਫੇਰ ਤੈਨੂੰ ਜ਼ਿਆਦਾ ਸਜ਼ਾ ਮਿਲਣੀ ਆ। ਫੇਰ ਨਾ ਮੈਨੂੰ ਕਹੀਂ।
ਮੰਮੀ, ਸਜ਼ਾ ਐਵੇਂ ਦੇ ਦੇਣਗੇ? ਜੇ ਤੂੰ ਗਾੜੀ ਹੋ ਕੇ ਗੱਲ ਕਰੇਂਗੀ ਤੇ ਮੈਨੂੰ ਸਜ਼ਾ ਐਵੇਂ ਦੇਣਗੇ? ਘੱਟ ਸੋ ਘੱਟ ਤੂੰ ਤੇ ਮੇਰਾ ਸਾਥ ਦੇ ਮਾਤਾ।
ਮੇਰੀ ਗੱਲ ਸੁਣ, ਹੁਣ ਮੈਂ ਤੈਨੂੰ ਕਹਿਣ ਡਈ ਆ ਨਾ, ਸਾਥ ਤੇਰਾ ਦੇਣ ਡਈ ਆ ਨਾ, ਤੇ ਤੂੰ ਮੇਰਾ ਸਾਥ ਡਿਆ ਵਾ ਲੈਣ?
ਇਹਨੂੰ ਮਾਤਾ ਸਾਥ ਕਹਿੰਦੇ ਆ?
ਹੋਰ ਕੀ ਆ?
ਇਹਨੂੰ ਕਹਿੰਦੇ ਆ ਤੂੰ ਸਾਥ ਤੇ ਉਹਨਾਂ ਦਾ ਦੇਣ ਦਈ ਆ, ਮੇਰਾ ਨਹੀਂ ਸਾਥ ਦੇਣ ਦਈ ਤੂੰ।
ਵੇ ਮਾਵਾਂ ਵਾਸਤੇ ਬੱਚੇ ਇੱਕੋ ਜਿਹੇ ਹੁੰਦੇ ਆ ਸਾਰੇ। ਹਾਂ, ਤੇਰੇ ਵਾਸਤੇ ਗਲਤ ਗੱਲ ਵਾ ਵੀ ਤੂੰ ਉਹਦਾ ਸਾਥ ਦਿੰਦੀ ਤੇ ਮੇਰਾ ਨੀ ਦਿੰਦੀ। ਜੇ ਮੈਂ ਤੇਰਾ ਨੀ ਦਿੰਦੀ ਹੁੰਦੀ ਤੇ ਮੈਂ ਉੱਥੇ ਉਹਨੂੰ ਪਏ ਨੂੰ ਤੂੰ ਮਾਰ ਦੇਣ ਲੱਗਾ, ਉਹਨੂੰ ਮੈਂ ਵੇਖਿਆ ਨੀ ਤੇ ਮੈਂ ਤੈਨੂੰ ਬਾਹਰ ਲੈ ਕੇ ਆਈ ਆ ਵੀ ਸਮਝਾਉਂਦੀ ਆ ਮੇਰੇ ਆਖੇ ਲੱਗ ਜੂਗਾ, ਪਰ ਤੂੰ ਨੀ ਆਖੇ ਲੱਗਦਾ ਮੇਰੇ।
ਮਾਂ, ਤੂੰ ਮੇਰਾ ਸਾਥ ਨਹੀਂ ਦੇਣ ਦਈ, ਤੂੰ ਸਾਥ ਦੇਣ ਦਈ ਆ ਵੱਡੇ ਭਰਾ ਦਾ। ਤੇ ਜੇ ਤੂੰ ਵੱਡੇ ਭਰਾ ਦਾ ਸਾਥ ਦੇਣ ਦਈ ਆ ਨਾ, ਤੇ ਮੈਂ ਤੇਰਾ ਪੁੱਤ ਨਹੀਂ ਹੈਗਾ ਤੇ ਤੂੰ ਮੇਰੀ ਮਾਂ ਵੀ ਨਹੀਂ ਹੈਗੀ ਤੇ ਜੀਣ ਦਾ ਹੱਕ ਤੈਨੂੰ ਨਹੀਂ ਹੈਗਾ।
ਅੱਛਾ।
ਫਿਰ ਇਹ ਤੋਂ ਚੰਗਾ
ਮਨੀ,
ਕੀ ਕਰਨੀ ਆ ਗੁਰਮੀਤ?
ਮਨੀ, ਤੁਸੀਂ ਆ ਕੀ ਕਰਨ ਡਏ? ਮੰਮੀ, ਤੁਸੀਂ ਠੀਕ ਤਾਂ ਹੈਗੇ ਹੋ ਨਾ?
ਠੀਕ ਆ, ਠੀਕ।
ਮਨੀ, ਤੁਹਾਡਾ ਦਿਮਾਗ ਖਰਾਬ ਹੋ ਗਿਆ?
ਵੇ। ਮਰ ਜਾਣੀ ਤੇ ਤੈਨੂੰ ਹੁਣ ਮਾਂ ਵੀ ਦਿਖਣੋਂ ਹਟ ਗਈ।
ਤੂੰ ਤੂੰ ਵੀ ਖਿਲਾਫ ਮੇਰੇ ਹੋ ਗਈ ਆ, ਤੈਨੂੰ ਵੀ ਮੈਂ ਨਹੀਂ ਦਿਖਦਾ?
ਤੁਸੀਂ ਦੇਖਦੇ ਆ, ਮੈਂ ਤਾਂ ਹੀ ਤਾਂ ਮੰਮੀ ਨੂੰ ਬਚਾਉਣ ਡਈ ਆ।
ਮੈਂ ਤੇਰਾ ਘਰ ਵਾਲਾ ਵਾਂ, ਤੂੰ ਤੇ ਮੇਰਾ ਸਾਥ ਦੇ ਘੱਟ ਸੋ ਘੱਟ। ਮਾਂ ਨਹੀਂ ਮੇਰਾ ਸਾਥ ਦਿੰਦੀ, ਭਰਾ ਨਹੀਂ ਸਾਥ ਦਿੰਦਾ, ਮੇਰੀ ਭਰਜਾਈ ਨਹੀਂ ਸਾਥ ਦਿੰਦੀ, ਤੂੰ ਤੇ ਘੱਟ ਸੋ ਘੱਟ ਮੇਰਾ ਸਾਥ ਦੇ। ਤੇਰਾ ਸੁਹਾਗ ਉੱਜਣ ਦਿਆ ਵਾ।
ਇਹਨੂੰ ਸੁਹਾਗ ਉੱਜੜਨਾ ਨਹੀਂ ਕਹਿੰਦੇ। ਮਨੀ, ਤੁਸੀਂ ਠੀਕ ਹੋ ਜਾਓਗੇ। ਮਨੀ, ਤੁਸੀਂ ਤੁਹਾਡੀ ਜਿਹੜੀ ਸਜ਼ਾ ਨਾ ਤੁਸੀਂ ਭੁਗਤ ਲੋਗੇ, ਤੁਹਾਡਾ ਗਲਤੀਆਂ ਦਾ ਪਛਤਾਪ ਹੋ ਜਾਊਗਾ। ਪਰ ਮਨੀ, ਤੁਸੀਂ ਮੰਮੀ ਨਾਲ ਏਦਾਂ ਕਰ ਸਕਦੇ? ਤੁਸੀਂ ਸਾਰਿਆਂ ਨਾਲ ਕਰ ਸਕਦੇ ਏਦਾਂ ਹੀ ਹਨਾ? ਜਿਹਨੂੰ ਕਿਹਨੂੰ ਤੁਸੀਂ ਉਹਨੂੰ ਫੜ ਲੈਂਦੇ ਹੋ।
ਲੈ, ਮੈਂ ਕੀ ਕਿਹਾ ਵਾ? ਮੈਂ ਕੀ ਕੀਤਾ ਵਾ? ਮੈਂ ਕੁਝ ਕੀਤਾ ਵਾ?
ਨਹੀਂ, ਇਹਨੂੰ ਛੱਡ, ਸ਼ਦਾਈ ਹੋ ਗਿਆ ਵਾ। ਨਹੀਂ, ਮੈਨੂੰ ਪਾਣੀ ਘੁੱਟ ਦੇ, ਮੈਂ ਤਾਂ ਮਰ ਚੱਲੀ ਆ। ਮੈਨੂੰ ਪਾਣੀ ਦੇ। ਮੇਰਾ ਤੂੰ ਗਲ ਘੁੱਟਤਾ ਕਾਕਾ। ਅੱਜ ਤੂੰ ਪੁੱਤਾਂ ਵਾਲੀ ਨੀ ਕੀਤੀ, ਇੱਕ ਪੁੱਤਾਂ ਵਾਲੀ ਕਰ ਵਿਖਾਲੀ ਆ।
ਬਸ ਮੰਮੀ, ਕੋਈ ਗੱਲ ਨਹੀਂ, ਤੁਸੀਂ ਹੌਸਲਾ ਰੱਖੋ।
ਗੁਰਮੀਤ, ਤੈਨੂੰ ਮੇਰਾ ਪਿਆਰ ਨਹੀਂ ਨਜ਼ਰ ਆਉਂਦਾ? ਤੈਨੂੰ ਮੈਂ ਨਹੀਂ ਨਜ਼ਰ ਆਉਂਦਾ ਹੈ? ਮੰਮੀ ਤੇ ਆਪਣੇ ਪੁੱਤ ਦੀ ਬਣ ਗਈ ਤੇ ਤੂੰ ਵੀ ਬੇਗਾਨੀ ਹੋ ਗਈ, ਤੈਨੂੰ ਮੈਂ ਨਹੀਂ ਦਿਖਦਾ?
ਵੇਖ ਗੁਰਮੀਤ, ਮੈਂ ਇਹਨੂੰ ਕਹਿਣ ਡਈ ਆ, ਉਹ ਤਾਂ ਤੈਨੂੰ ਫੇਰ ਵੀ ਮਾਫੀ ਦੇ ਦੂ, ਤੇਰਾ ਭਰਾ ਵਾ, ਤੇ ਜਿਹੜੇ ਬਲਜੀਤ ਦੇ ਭਰਾ ਨੂੰ ਤੂੰ ਮਾਰਿਆ ਉਹਨਾਂ ਨੇ ਪੁਲਿਸ ਸੱਦਣੀ ਆ। ਤੈਨੂੰ ਰਘਬੀਰ ਨੇ ਨਹੀਂ ਫੜਾਉਣਾ, ਉਹਨਾਂ ਨੇ ਫੜਾਉਣਾ ਵਾ। ਹੁਣ ਤੇ ਤੇਰੀ ਗਲਤੀ ਦੀ ਮਾਫੀ ਮਿਲ ਜੂਗੀ ਕਾਕਾ, ਜੇ ਤੈਨੂੰ ਘਰੋਂ ਧੂ ਕੇ ਰਹਿ ਗਏ ਫੇਰ ਤੈਨੂੰ ਮਾਫੀ ਨਹੀਂ ਓ ਮਿਲਣੀ। ਮੈਂ ਬਾਰ-ਬਾਰ ਇਹੋ ਗੱਲ ਕਹਿਣ ਡਈ ਤੈਨੂੰ।
ਮਨੀ, ਮੰਮੀ ਤੁਹਾਨੂੰ ਇਹੋ ਤਾਂ ਸਮਝਾਉਣ ਡਈ ਆ ਵੀ ਜੇ ਤੁਸੀਂ ਚੁੱਪਚਾਪ ਤੇ ਉਹਨਾਂ ਦੇ ਗਾੜੀ ਲੱਗ ਜਾਓ, ਆਪਣਾ ਜ਼ੁਲਮ ਜਿਹੜਾ ਕਬੂਲ ਕਰ ਲਓ ਵੀ ਮੈਂ ਸਭ ਕੁਝ ਕੀਤਾ, ਤੇ ਮਨੀ ਕੋਈ ਖਾਸ ਸਜ਼ਾ ਨਹੀਂ ਹੁੰਦੀ। ਜੇ ਹੁਣ ਤੁਸੀਂ ਭੱਜੋਗੇ ਗਾੜੀ ਗਾੜੀ ਲੱਗ ਕੇ, ਅਗਲੇ ਤੁਹਾਨੂੰ ਲੱਭਣਗੇ, ਦੋ ਚਾਰ ਦਿਨ ਤੁਸੀਂ ਉਹਨਾਂ ਨੂੰ ਸਤਾਓਗੇ, ਫਿਰ ਤੇ ਮਨੀ ਸਜ਼ਾ ਦੂਣੀ ਹੁੰਦੀ ਆ ਨਾ।
ਮੈਂ ਕੁਝ ਕੀਤਾ ਨਹੀਂ ਤੇ ਮੈਂ ਕਿਉਂ ਆਪਣੇ ਆਪ ਨੂੰ ਸਜ਼ਾ ਦੇਵਾਂ?
ਫਿਰ ਖੇਡ
ਮੈਂ ਕਿਉਂ ਕਸੂਰਵਾਰ ਆਪਣੇ ਆਪ ਨੂੰ ਮੰਨਾਂ? ਮੈਂ ਕਸੂਰ ਕੋਈ ਕੀਤਾ ਤੇ ਹੋਵੇ, ਮੇਰੇ ਤੇ ਕੋਈ ਸਾਬਤ ਤੇ ਕਰੇ ਕਸੂਰ।
ਮਨੀ, ਤੁਹਾਨੂੰ ਅਫਸੋਸ ਨਹੀਂ ਹੁੰਦਾ ਕਿ ਮੈਂ ਸਾਰਿਆਂ ਨਾਲ ਏਦਾਂ ਕਰਨਾ ਤੇ ਮੈਂ ਇਕੱਲਾ ਰਹਿ ਵੀ ਮੈਂ ਇਕੱਲਾ ਰਹਿੰਦਾ ਜਾਂਦਾ ਤੁਹਾਨੂੰ?
ਕਿਹੜੀ ਗੱਲ ਦਾ ਅਫਸੋਸ ਹੁੰਦਾ ਵਾ? ਤੂੰ ਮੇਰੇ ਨਾਲ ਚੌਵੀ ਘੰਟੇ ਨਹੀਂ, ਤੂੰ ਮੈਨੂੰ ਸਮਝਦੇ ਨਹੀਂ ਆ, ਤੂੰ ਮੈਨੂੰ ਜਾਣਦੀ ਨਹੀਂ ਆ। ਮੇਰੀ ਮਾਂ ਤੇ ਮੇਰੀ ਬਗਾਨੀ ਹੋ ਗਈ ਅੱਜ, ਮੇਰੀ ਮਾਂ ਨੇ ਵੀ ਜਾਣਦੀ ਮੈਨੂੰ।
ਮਾਂ ਨੀ ਬਗਾਨੀ, ਤੂੰ ਹੀ ਬਗਾਨਾ ਹੋ ਕੇ ਦੱਸਣ ਡਿਆ ਫਿਰ। ਮਾਂ ਮਾਂ ਹੀ ਹੁੰਦੀ ਆ। ਹੈ ਤੈਨੂੰ ਮੈਂ ਕਹਿਣ ਡਈ ਆ ਨਾ ਵੀ ਤੇਰੀ ਸਜ਼ਾ ਘੱਟ ਹੋ ਜੂਗੀ, ਤੂੰ ਆਪਣੇ ਆਪ ਨੂੰ ਪੁਲਿਸ ਦੇ ਹਵਾਲੇ ਕਰ ਦੇ, ਤੂੰ ਮੇਰੇ ਆਖੇ ਨਹੀਂ ਲੱਗਣ ਡਿਆ।
ਮਨੀ, ਮੈਂ ਤੁਹਾਡੇ ਗਾੜੀ ਹੱਥ ਜੋੜਦੀ ਆ, ਤੁਸੀਂ ਆਪਣੀ ਗਲਤੀ ਨਾ ਕਬੂਲ ਕਰ ਲਓ। ਸੱਚੀ ਗੱਲ, ਮੈਨੂੰ ਇਹ ਚੀਜ਼ ਦਾ ਬੜਾ ਦੁੱਖ ਹੋਣ ਡਿਆ ਮਨੀ, ਜਿਹੜਾ ਮੈਂ ਨਾ ਪੁਲਿਸ ਨੂੰ ਸੱਦਿਆ, ਪਰ ਮੈਂ ਕਿਹੜੇ ਕਰਕੇ ਸੱਦਿਆ?
ਤੂੰ ਸੱਦਿਆ ਪੁਲਿਸ ਨੂੰ?
ਮਨੀ, ਮੈਂ ਆਪਣੇ ਇਹਨਾਂ ਹੱਥਾਂ ਦੇ ਨਾਲ ਤੁਹਾਨੂੰ ਫੜਾਉਣ ਡਈ ਆ, ਪਰ ਮਨੀ ਮੈਂ ਤੁਹਾਡੇ ਵਾਸਤੇ ਤੁਹਾਡੇ ਵਾਸਤੇ ਤੁਸੀਂ ਠੀਕ ਹੋ ਜਾਓਗੇ, ਤੁਹਾਨੂੰ ਕੁਝ ਸਮਝ ਆਊਗੀ। ਮਨੀ ਪਲੀਜ਼ ਮੈਨੂੰ ਮਾਫ ਕਰ।
ਤੂੰ ਪੁਲਿਸ ਨੂੰ ਸੱਦਿਆ ਤੇ ਹੁਣ ਮੇਰੇ ਗਾੜੀ ਤੂੰ ਪਲਾਲ।